ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਤੇ ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਰਾਮਪੁਰਾ ਫੂਲ। ਤੇ ਬਹੁਤ ਆਪਾਂ ਵੀਡੀਓ ਇਸ ਘਰੋਂ ਆਪਾਂ ਬਾਈ ਦੇ ਘਰੋਂ ਬਣਾਈਆਂ। ਵਪਾਰ ਦਾ ਕੰਮ ਆ ਵੀਰ ਦਾ, ਸਪੈਸ਼ਲ ਵੀਰ ਕੋਲੇ ਕੱਟੀਆਂ ਹੀ ਆਉਂਦੀਆਂ ਤੇ ਕੱਟੀਆਂ ਵੀ ਪੂਰੀਆਂ ਸ਼ੌਕੀਨ ਆਉਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ 6-7 ਨਗ ਘੱਟੋ ਘੱਟ ਵੀ ਦਿਖਾਵਾਂਗੇ, ਬਾਕੀ ਆਪਾਂ ਕਨਫਰਮ ਕਰਾਂਗੇ। ਬਾਈ ਦੀ ਗੱਲਬਾਤ ਤੁਹਾਡੇ ਨਾਲ ਕਰਾਉਂਦੇ ਆ, ਪੁੱਛਦੇ ਆ ਕੀ ਡਿਟੇਲ ਆ ਕੱਟੀਆਂ ਦੀ, ਕਿੰਨੀ ਉਮਰ ਆ, ਕੀ ਹਿਸਾਬ ਕਿਤਾਬ ਆ। ਤੇ ਵੀਡੀਓ 'ਚ ਆਪਣੇ ਨਾਲ ਐਂਡ ਤੱਕ ਜੁੜੇ ਰਹੋ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ, YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਵੀਰ Facebook page ਤੇ ਵੇਖ ਰਹੇ ਹੋ, ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਆਪਣੀ ਸੱਜਣੋ ਵੀਡੀਓ ਚੰਗੀ ਲੱਗਦੀ ਹੈ ਤੇ ਆਪਣੀ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਤੁਹਾਡੇ ਲਾਈਕ ਤੇ ਕਮੈਂਟਾਂ ਦੇ ਵਧੀਆ ਵਧੀਆ ਸਦਕਾ ਇਹ ਆਪਾਂ ਚੈਨਲ ਬਣਾਇਆ, ਤੁਹਾਡੀ ਸਪੋਰਟ ਜ਼ਰੂਰੀ ਹੈ। ਤੇ ਬਾਕੀ ਮੇਨ ਗੱਲ ਸੱਜਣੋ ਇਹ ਆ ਵੀ ਜਿਹੜੀਆਂ ਅੱਜ ਦੀ ਵੀਡੀਓ ਦੇ ਵਿੱਚ ਕੱਟੀਆਂ ਕੱਟੀਆਂ ਵੀ ਸ਼ੌਕੀਨ ਆ ਤੇ ਬਾਕੀ ਰੇਟ ਵੀ ਬਿਲਕੁਲ ਬਾਈ ਦੇ ਵਾਜਬ ਹੁੰਦੇ ਆ। ਤੇ ਬਾਈ ਦੀ ਗੱਲਬਾਤ ਤੁਹਾਡੇ ਨਾਲ ਕਰਾਉਂਦੇ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197 ਤੇ ਕਰਾਉਂਦੇ ਆ ਗੱਲਬਾਤ, ਮਿਲਾਉਂਦੇ ਆ। ਤੇ ਮਾੜਾ ਵੀਰੇ ਕੈਮਰਾ ਮਾਰਦੇ ਕਿਰਾਂ ਕੱਟੀਆਂ ਦੇ ਨੇੜੇ ਆ ਕੇ ਤੇ ਵੇਖ ਕਿੱਡੀਆਂ ਸ਼ੌਕੀਨ ਕੱਟੀਆਂ ਅੱਜ ਬਾਈ ਦੀਆਂ, ਬਹੁਤ ਵਧੀਆ ਤੇ ਚੰਗੀ ਕੁਆਲਿਟੀ ਵਾਲੀਆਂ ਸੱਜਣੋ ਅੱਜ ਕੱਟੀਆਂ ਲੈ ਕੇ ਆਏ ਆ ਆਪਾਂ ਤੁਹਾਡੇ ਵਾਸਤੇ, ਬਹੁਤ ਸੋਹਣੀਆਂ ਤੇ ਸਾਫ਼ ਸੁਥਰੀਆਂ ਕੱਟੀਆਂ। ਦੇਖੋ ਜੀ, ਐ ਪੂਰੇ ਨਗੀਨੇ ਆ। ਤੇ ਆਪਾਂ ਬਾਈ ਤੋਂ ਪੁੱਛਦੇ ਆ ਡਿਟੇਲ ਇਹਨਾਂ ਦੀ ਤੇ ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਹੋ ਠੀਕ ਹੈ ਜੀ?
ਹਾਂ ਬਾਈ, ਵਧੀਆ ਵਧੀਆ।
ਬਾਈ ਆਪਣਾ ਐਡਰੈਸ ਕਨਫਰਮ ਕਰੀ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ ਜੀ।
ਮੋਬਾਈਲ ਨੰਬਰ 9872531897 ਬਾਈ।
ਠੀਕ ਹੈ। ਤੇ ਬਾਈ ਆਪਾਂ ਤੇਰੀ ਵੀ ਥੋੜੇ ਦਿਨ ਹੋ ਗਏ ਉਹਦੇ ਵੀਡੀਓ ਪਾਈ ਸੀ, ਵਿਕ ਗਿਆ ਮਾਲ ਵਧੀਆ?
ਹਾਂਜੀ ਬਾਈ। ਹਾਂ ਬਾਈ, ਉਹ ਮੈਂ ਵੇਖ ਕੇ ਮੰਨ ਲਓ ਉਹ ਆਪਣੇ ਛੋਟੇ ਰਹਿ ਗਏ ਸੀ ਦੋ, ਉਹ ਆਪਾਂ ਥੋੜਾ ਜਿਹਾ ਮੁੱਲ ਵੱਧ ਪੈ ਗਿਆ ਸੀ ਉਹਦੇ।
ਠੀਕ ਹੈ, ਠੀਕ ਹੈ, ਠੀਕ। ਛੋਟੇ ਬੱਚੇ ਰਹਿ ਗਏ ਸੀ। ਹਾਂ, ਠੀਕ ਹੈ, ਠੀਕ
ਹਾਂ, ਦੋ ਤੋਂ ਬਾਅਦ ਤਾਂ ਹੋਰ ਵੀ ਵੇਚ ਗਈਆਂ ਸੀ ਕੱਟੀਆਂ।
ਠੀਕ ਹੈ, ਠੀਕ ਹੈ।
ਹਾਂ, ਉਸੇ ਵੀਡੀਓ ਤੇ ਆਪਣਾ ਹੋਰ ਵੀ।
ਨਹੀਂ ਨਹੀਂ, ਵਧੀਆ ਬਾਈ, ਵਧੀਆ, ਚੰਗੀ ਗੱਲ ਆ।
ਹਾਂ ਹਾਂ
ਤੇ ਮਾਲ ਆਉਂਦਾ ਜਾਂਦਾ ਰਵੇ ਤਾਂ ਵਧੀਆ, ਚੰਗੀ ਗੱਲ ਹੈ ਨਾ।
ਹਾਂ ਹਾਂ ਬਾਈ।
ਤੇ ਬਾਕੀ ਰੇਟ ਵੀ ਜਾਇਜ਼ ਹੁੰਦੇ ਆ ਤੇਰੇ। ਤੇ ਬਾਈ ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲ?
ਹਾਂਜੀ ਬਾਈ। ਅੱਜ ਬਾਈ 7 ਆਪਣੇ ਕੋਲ।
7 ਨਗ ਆ।
ਹਾਂਜੀ ਬਾਈ।
ਠੀਕ ਹੈ। ਤੇ ਆਪਾਂ ਫਿਰ ਇਧਰੋਂ ਕਰ ਲੈਣੇ ਪਹਿਲੇ ਸ਼ੁਰੂ ਤੋਂ, ਪਹਿਲੇ ਨੰਬਰ ਤੋਂ, ਕੱਟੀ ਤੋਂ, ਵੱਡੀ ਝੋਟੀ ਤੋਂ।
ਹਾਂਜੀ ਬਾਈ।
ਕਿੰਨੀ ਉਮਰ ਹੈ ਜੀ, ਕੀ ਡਿਟੇਲ?
ਬਾਈ ਇਹ 22-23 ਮਹੀਨਿਆਂ ਦੀ ਹੈ।
22-23 ਮਹੀਨੇ ਉਮਰ ਆ ਤੇ ਦੰਦੋਂ ਖੀਰੀ ਆ, ਕਨਫਰਮ ਪੱਕਾ ਨਾ?
ਹਾਂਜੀ ਹਾਂ। ਹਾਂਜੀ ਹਾਂ ਬਾਈ। ਹਾਂ ਹਾਂ ਬਾਈ।
ਠੀਕ ਆ, ਲਿਆ ਫਿਰ ਖੋਲ ਲਿਆ ਕਰਾਂ ਦੀ। ਤੇ ਇਹਦਾ ਕੋਈ ਦੱਸਿਆ ਵੀ ਮਦਰ ਕਾਰਡ ਕੋਈ?
ਨਹੀਂ, ਮਦਰ ਰਿਕਾਰਡ ਨਹੀਂ ਬਾਈ ਆਪਾਂ ਯਾਰ, ਇਹਦਾ ਐਵੇਂ ਕਹਾਂ ਪਤਾ ਪੁਤਾ ਵੀ ਊਂ ਤਾਂ ਚੰਗੇ ਸੀ ਮੱਝ ਦੀ।
ਠੀਕ ਆ। ਲਓ ਵੀ ਸੱਜਣੋ, ਪਰ ਵੈਸੇ ਬਾਈ ਕਹਿੰਦਾ ਛੇਤੀ ਵਪਾਰ ਵਾਲਾ ਬੰਦਾ, ਕਿਉਂਕਿ ਵਪਾਰ ਵਾਲੇ ਲਾਈਨ ਦੇ ਵਿੱਚ ਜਿਹੜੇ ਭਰਾ ਹੁੰਦੇ ਉਹਨਾਂ ਨੂੰ ਤਕਰੀਬਨ ਸਾਰੇ ਬੁੱਲਾਂ ਦੇ ਸੀਮਨਾਂ ਦਾ ਜਾਂ ਮਦਰ ਕਾਰਡ ਪਤਾ ਹੀ ਹੁੰਦਾ ਆਮ। ਤੇ ਪਰ ਵੀਰ ਦੀ ਇਹ ਖਾਸੀਅਤ ਆ, ਬਾਈ ਕਹਿੰਦਾ ਵੀ ਆਪਾਂ ਬਿਨ ਫਾਲਤੂ ਕਿਸੇ ਝੋਟੇ ਦਾ ਨਹੀਂ ਨਾਂ ਵੇਚਣਾ ਤੇ ਕੋਈ ਆਪਾਂ ਬਿਨ ਫਾਲਤੂ ਦੇ ਕੋਲੋਂ ਗੱਲ ਬਣਾ ਕੇ ਨਹੀਂ ਕਹਿਣੀ, ਕੋਈ ਮਦਰ ਕਾਰਡ ਨਹੀਂ, ਤੁਸੀਂ ਆਪਦੀ ਸਮਝ ਨਾਲ ਲੈਣੀ ਆ।
ਬਾਕੀ ਕੰਡੀ ਕੱਟੀ ਠੰਡੀ ਬਹੁਤ ਆ ਬਾਈ ਯਾਰ। ਲੈ ਲੈ, ਠੰਡੀ ਬਹੁਤ ਆ। ਲੈ ਝੋਲੀ ਦਿਖਾ ਦੇ ਬਾਈ।
ਪਰ ਜਿਹੜੀ ਚੀਜ਼ ਹੈ ਤੇ ਸਿੰਗਾਂ ਸੁੰਗਾਂ ਦੀ ਬਣਤਰ ਦੇਖੋ ਜੀ, ਬਿਲਕੁਲ ਗੋਲ ਸਿੰਗ ਆ।
ਲੈ
ਤੇ ਥਣਾਂ ਦੀ ਜੇ ਗੱਲ ਕਰੀਏ ਆਪਾਂ ਮਾੜੀ ਕਰਾਂ ਦੀ, ਵਾਹ ਵੀ ਵਾਹ, ਪੂਰੇ ਐਨ ਮੋਟੇ ਮੋਟੇ ਤੇ ਬੇਰਾਂ ਵਰਗੇ ਥਣ ਬਿਰਲੇ।
ਠੰਡੀ ਸੀਲ ਵਾਲੀ ਹੈ।
ਤੇ ਪੂਰੀ ਵਿੱਥੀ ਤੇ ਲੱਗੇ ਵੇ ਆ, ਬਹੁਤ ਸੋਹਣੀ।
ਲੈ ਬਈ, ਇਹਦੀ 22-23 ਮਹੀਨੇ ਬਾਈ ਉਮਰ ਆ।
ਕਿੰਨੀ ਉਮਰ ਦੱਸੇ ਰਾਮ ਇਹਦੀ? 22-23 ਮਹੀਨੇ ਸੱਜਣੋਂ ਉਮਰ ਆ ਬਾਈ ਕਹਿੰਦਾ।
ਲੈ
ਤੇ ਬਾਕੀ ਜੇ ਸਿੰਗਾਂ ਦੀ ਗੱਲ ਕਰੀਏ ਤਾਂ ਬਿਲਕੁਲ ਨਾਲ ਹੀ ਸਿੰਘ ਰਿੰਗ ਸਿੰਗ ਮੁੜਿਆ ਵਾ, ਬਹੁਤ ਸੋਹਣਾ ਪਤਲਾ ਸਿੰਗ ਆ ਤੇ ਵੇਲ ਬੂਲ ਬਹੁਤ ਆ ਕੱਟੀ ਦੀ, ਐਂ ਲੰਮੀ ਵੇਲ ਆ। ਦੇਖੋ ਕਰਾਂ ਦੀ ਕਰੋ ਚੈੱਕ। ਤੇ ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ, ਸ਼ੌਕੀਨ ਆ ਕੱਟੀ ਜਾਣੀ ਕਿ ਕਹਿਣ ਦਾ ਭਾਵ। ਤੇ ਜੇ ਤੇ ਥਣ ਝੋਲੀ ਦੀ ਆਪਾਂ ਗੱਲ ਕਰੀਏ ਤਾਂ ਥਣ ਝੋਲੀ ਤਾਂ ਓਕੇ ਦੀ ਰਿਪੋਰਟ ਆ, ਚਾਰ ਥਣ ਆ,
ਬਾਕੀ ਉਹ ਵੀ ਬਾਈ ਠੰਡੀ ਸੀ। ਲੈ ਲੈ, ਜੇ ਮੈਂ ਨਹੀਂ ਵੀ ਬੜਾ ਹੋ ਕਰੀ ਜੋ ਲੂਤ ਲੂਤ ਚ, ਜਿਵੇਂ ਮਰਜ਼ੀ ਲਾ ਹੱਥ ਪੱਲਾ ਮਾਰੀ ਜਾਏ।
ਠੀਕ ਆ, ਸੀਲ ਠੰਡੀ ਹੈ ਨਾ, ਤੇ ਬਾਕੀ ਸਾਫ ਸੁਥਰੀ ਹੈ ਸੱਜਣੋ।
ਹਾਂ ਬਾਈ ਲੈ,
ਪਿੱਠ ਪੁੱਡੇ ਦੀ ਬਣਾਵਟ ਹੈ ਜਿਹੜੀ ਬਹੁਤ ਸੋਹਣੀ ਹੈ, ਫੇਸ ਕੁਆਲਿਟੀ ਵਧੀਆ, ਨਿੱਕਾ ਸਿੰਗ ਆ ਬਿਲਕੁਲ। ਤੇ ਜੇ ਮੰਨ ਕੇ ਚੱਲੋ ਇਹਦੀ ਵਧੀਆ ਚੰਗੀ ਹੁਣ ਮੌਕਾ ਵੀ ਜਿਹੜੇ ਭਰਾ ਕੋਲੇ ਜਾਵੜੀ ਤੇ ਸੱਜਣੋ ਇਹਦੀ ਕੇਅਰ ਜੇ ਕਿਸੇ ਹੋ ਗਈ ਹੈ ਨਾ, ਹਾਂ 3 ਮਹੀਨੇ ਜੇ ਪੂਰੀ ਵਧੀਆ ਸੇਵਾ ਹੋ ਗਈ ਤੇ ਕੱਟੀ ਨੇ ਆਟੋਮੈਟਿਕ ਹੀ ਸੀਮਨ ਲੈ ਲੈਣਾ, ਕਿਉਂਕਿ ਵਜਨ ਥੋੜਾ ਜਿਹਾ ਘੱਟ ਆ, ਵੈਸੇ ਸ਼ੌਕੀਨ ਹੈ ਕੱਟੀ।
ਮੈਂ 2 ਕੁ ਮਹੀਨਿਆਂ ਨੂੰ ਸੀਮਨ ਲੈ ਲਓ ਬਾਈ। ਹਾਂ, 2-3 ਮਹੀਨਿਆਂ ਨੂੰ ਸੀਮਨ ਲੈ ਲਓ ਬਾਈ। ਹਾਂ
ਤੇ ਰਾਮ ਫਿਰ ਇਹਦੀ ਕੀ ਡਿਮਾਂਡ ਵੀਰੇ?
ਬਾਈ, ਇਹਦਾ 31,000 ਚ ਮਾਨਤਾਨ ਕਰ ਦਿਆਂਗੇ।
31,000 ਚੋਂ।
ਹਾਂ, 31 ਚ ਕਰ ਦਿਆਂਗੇ।
ਲਓ ਵੀ ਸੱਜਣੋ, 31,000 ਰੁਪਏ ਦੇ ਵਿੱਚ ਬਾਈ ਕਹਿੰਦਾ ਬਈ ਆਪਾਂ ਮਾਨਤਾਨ ਕਰ ਦਾਂਗੇ। ਸਾਫ ਸੁਥਰੀ ਆ, ਖੁੱਲੇ ਹੱਡਾਂ ਦੀ ਆ ਤੇ ਜਿਹੜੀ ਪਿੱਠ ਪੁੜੇ ਦੀ ਬਣਾਵਟ ਆ ਬਹੁਤ ਸੋਹਣੀ ਆ। ਤੇ ਚਾਰ ਹੀ ਥਣ ਹੋਣਗੇ ਕਿਸੇ ਪਸ਼ੂ ਦੇ, ਬਾਈ ਕਹਿੰਦਾ ਫੋੜ ਛਾਂਗ ਨਹੀਂ ਗੀ। ਤੇ ਜੇ ਕੋਈ ਗੱਲਬਾਤ ਹੁੰਦੀ ਤੇ ਵੈਸੇ ਵੀਰ ਦੱਸ ਦਿੰਦਾ, ਪਰ ਹਾਂ ਦੱਸ ਦਾਂਗੇ, ਸਹੀ ਗੱਲ।
ਜਿਹੜੀ ਕੋਈ ਹੋਈ ਆਪਾਂ ਦੱਸਾਂਗੇ ਬਾਈ, ਜੋ ਵੀ ਕਿਸੇ ਚ ਕੋਈ ਹੋਈ।
ਤੇ ਬਹੁਤ ਸੋਹਣੀ ਸਾਫ ਸੁਥਰੀ ਕੱਟੀ ਆ, ਪਹਿਲੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਵਿਖਾਈ ਆ, ਬਿਲਕੁਲ ਸੀਮਨ ਲੈਣ ਦੇ ਕਾਬਲ ਹੀ ਆ ਸੱਜਣੋ। ਕੋਈ 2 ਮਹੀਨੇ 2.5 3 ਮਹੀਨੇ ਵਧੀਆ ਚੰਗੀ ਕੇਅਰ ਇਹਦੀ ਹੋ ਗਈ ਤੇ ਬਹੁਤ ਵਧੀਆ ਸੋਹਣੀ ਝੋਟੀ ਤਿਆਰ ਹੋ ਜੂਗੀ। ਤੇ ਰਾਮ ਫਿਰ 2 ਨੰਬਰ ਤੇ ਆ ਗਈ ਫੇਰ।
ਬਾਈ ਇਹਦਾ ਨਗੀਨਾ ਹੀ ਆ ਯਾਰ ਜਮਾ ਪੂਰਾ, ਪੂਰੀ ਕਾਲੀ ਸ਼ਾਹ ਕੱਟੀ ਆ ਬਾਈ।
ਹਾਂ ਨਗੀਨਾ ਹੀ ਆ, ਸਹੀ ਗੱਲ ਆ।
13 ਕੁ ਮਹੀਨਿਆਂ ਦੀ ਉਮਰ ਹੀ ਆ ਬਾਈ ਇਹਦੀ, ਬੱਚਾ।
ਕਿੰਨੀ ਉਮਰ ਆ? 13 ਮਹੀਨੇ ਉਮਰ ਆ ਤੇ ਦੰਦੋਂ ਤਾਂ ਖੀਰੀ ਆ ਹਨਾ।
ਹਾਂ, 13 ਮਹੀਨੇ ਬੱਚਾ ਹੀ ਆ। ਹਾਂਜੀ ਹਾਂ ਬਾਈ,
ਠੀਕ ਆ, ਪਹਿਲਾਂ ਆਪਾਂ ਖੜੀ ਖੜੀ ਦੀ ਝੋਲੀ ਕਰਾ ਦਈਏ ਚੈੱਕ।
ਝੋਲੀ ਦਿਖਾ ਬਾਈ ਇਹਦੀ। ਹਾਂਜੀ ਹਾਂ ਬਾਈ,
ਚਾਰ ਹੀ ਥਣ ਤੇ ਵਿਰਲਾਂ ਤੇ ਥਣ ਲੱਗੇ ਵੇ ਆ।
ਹਾਂ ਇਹ ਚੰਗੇ ਸੀਮਨ ਤੋਂ ਕੋਈ ਦੱਸਿਆ ਸੀ ਬਾਈਆਂ ਨੇ।
ਤੇ ਸੱਜਣੋ ਕਰਾਂ ਦੀ ਕੁਆਲਿਟੀ ਕਰੋ ਚੈੱਕ ਪਹਿਲਾਂ ਤਾਂ, ਫਿਰ ਤੋਰਾ ਆਪਾਂ ਕਰਾਉਂਦੇ ਚੈੱਕ।
ਹਾਂ ਹਾਂ
ਸਿੰਗ ਦੇਖੋ, ਅਗਲਾ ਕਹਿੰਦਾ ਰੁਪਈਆ ਨਹੀਂ ਲੰਘਦਾ, ਮੈਂ ਕਹਿੰਦਾ ਵੀ ਜਦੋਂ ਐ ਜਮਾਂ ਪੂਰੀ ਡਾਰ ਹੋ ਗਈ ਕੱਟੀ ਤੇ ਠਿਆਨੀ ਵੀ ਨਹੀਂ ਲੰਘਣੀ ਸਿੰਘਾਂ ਵਿੱਚ ਦੀ, ਰੁਪਈਏ ਦੀ ਤਾਂ ਗੱਲ ਛੱਡ ਹੈ ਨਾ, ਕਿਉਂਕਿ ਬਹੁਤ ਨਾਲੋਂ ਹੀ ਸਿੰਗ ਮੋੜਿਆ ਤੇ ਛੋਟਾ ਫੇਸ ਆ।
ਹਾਂ ਹਾਂ ਬਾਈ, ਹਾਂ ਹੈ ਹੀ ਬੱਚਾ ਬਾਈ ਹਜੇ ਤਾਂ 13 ਕੁ ਮਹੀਨੇ ਦੀ ਉਮਰ ਹੀ ਹੈ ਬਾਈ ਹਜੇ। ਹਾਂ ਹੂੰ
ਦੇਖੋ ਜੀ, ਬਹੁਤ ਸੋਹਣੇ ਫੇਸ ਦੀ ਹੈ, ਬਿਊਟੀ ਵੀ ਪੂਰੀ ਆ ਕੱਟੀ 'ਚ। ਤੇ ਲਿਆ ਖੋਲ ਲਿਆ। ਬਾਕੀ ਕਾਲੀ ਸ਼ਾਹ ਜਾਮਣ ਵਰਗੀ, ਕੋਈ ਐ ਨਹੀਂ ਕੋਈ ਭੂਸਲੀ ਜੀ ਆ, ਤੇ ਬਹੁਤ ਸੋਹਣੀ ਤੇ ਸਾਫ ਸੁਥਰੀ।
ਆ ਆ ਜਾ,
ਬਾਕੀ ਬਲੈਕ ਕਰਾਂ ਪੂਰੀ ਜਾਮਣ ਵਰਗੀ ਕਾਲੀ ਸ਼ਾਹ। ਤੇ ਤੋਰਾ ਤਾਰਾ ਤਾਂ ਓਕੇ ਦੀ ਰਿਪੋਰਟ ਆ। ਦੇਖੋ ਵੀ ਸੱਜਣੋ, ਕਰਿਓ ਚੈੱਕ ਕਰਾਂ ਦੀ।
ਘੋੜੇ ਵਰਗੀ ਹੈ ਬਾਈ, ਪੂਰੀ ਬੇਲ ਬੂਲ ਬਹੁਤ ਆ ਬਾਈ, ਜਿਵੇਂ ਉਮਰ ਛੋਟੀ ਹੈ।
ਹਾਂ ਇੱਥੇ ਰੋਕੀ ਮਾੜਾ ਜਿਹਾ ਕਰਾਂ ਦੀ, ਕਰਾਈ ਕਰਾਂ ਦੀ, ਵੇਲ ਬੂਲ ਕਰਾ ਦੇ ਚੈੱਕ।
ਲੈ ਬੇਲ ਬੂਲ ਦਿਖਾ ਦੇ,
ਲਿਆ ਇਧਰ ਨੂੰ ਮਾੜਾ ਜਿਹਾ, ਦੇਖੋ ਵੀ ਇੱਥੇ ਰੋਕ ਲਾ ਇੱਕੋ ਮਿੰਟ।
ਪੂਰੇ ਚੰਗੇ ਸੀਮਨ ਦੀ ਕੱਟੀ ਹੈ ਬਾਈ ਯਾਰ।
ਦੇਖੋ ਵੀ ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਸੋਹਣੀ ਹੈ, ਸੋਹਣਾ ਫੇਸ ਕੁਆਲਿਟੀ ਆ, ਐ ਲੰਮੀ ਧੌਣ ਆ, ਖੜਨੀ ਖੁੜਨੀ ਕੱਟੀ ਦੀ ਨਾ ਪੂਰੀ ਵਧੀਆ।
ਖੜਨੀ ਖੁੜਨੀ ਵੇਖ ਬਾਈ।
ਹਾਂ ਅਗਲਾ ਕਹਿ ਦਿੰਦਾ ਵੀ ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਚੰਗੀ ਆ, ਐ ਨਹੀਂ ਕੋਈ ਢਾਲੂ ਨਹੀਂ ਪੁੜਿਆਂ ਦੀ, ਬਹੁਤ ਸੋਹਣੀ ਚੰਗੀ ਆ। ਲੈ ਚੱਲ ਵੀਰੇ, ਬਰੀਕੀਆਂ ਬਹੁਤ ਆ ਕੱਟੀ 'ਚ, ਚੰਗੀ ਝੋਟੀ ਤਿਆਰ ਹੋ ਜਾਣਾ ਨੇ, ਬਹੁਤ ਸੋਹਣੀ।
ਆ ਜਾ
ਤੇ ਸੰਭੀ ਸੁੰਭੀ ਵੀ ਚੰਗੀ ਆ, ਕੋਈ ਐ ਨਹੀਂ ਕੋਈ ਲਿੱਸੀ ਲਾਵੀਂ ਆ।
ਪੂਰੀ ਬਾਈ ਰਾਜੀ ਕੱਟੀ ਹੈ ਬਾਈ, ਦੁੱਧ ਤੇ ਪੂਰੀ ਦੁੱਧ ਤੇ ਪਲੀ ਵੀ ਹੈ ਬਾਈ ਯਾਰ।
ਵੇਲ ਪੂਰੀ ਚੰਗੀ ਆ, ਦੇਖੋ ਕਰਾਂ ਦੀ। ਹਾਂ, ਕੁਆਲਿਟੀ ਇੱਕ ਨੰਬਰ ਆ ਬਈ ਕੱਟੀ ਦੀ, ਕਹਿਣ ਨੂੰ ਕੀ ਕਹਿਣਾ, ਪੂਰੀ ਸੋਹਣੀ ਫੇਸ ਕੁਆਲਿਟੀ, ਰਿੰਗ ਸਿੰਗ ਆ ਤੇ ਵੇਲ ਬੂਲ ਵੀ ਲੰਮੀ ਆ। ਤੇ ਰਾਮ ਫਿਰ ਇਹਦੀ ਕੀ ਡਿਮਾਂਡ ਵੀਰੇ?
ਬਾਈ ਇਹਦਾ 21,000 ਚ ਮਾਨਤਾਨ ਕਰਦੇ।
21,000 ਚ ਮਾਨਤਨ।
ਹਾਂਜੀ ਹਾਂ ਬਾਈ।
ਲਓ ਵੀ ਸੱਜਣੋ, ਜਿਹੜੀ 2 ਨੰਬਰ ਵਾਲੀ ਕੱਟੀ ਆ, ਜਾਮਣ ਵਰਗੀ ਕਾਲੀ ਸ਼ਾਹ ਤੇ ਸਿੰਗਾਂ ਦੀ ਬਿਲਕੁਲ ਛੋਟੇ ਸਿੰਗ ਦੀ ਕੱਟੀ, ਬਹੁਤ ਸੋਹਣੀ ਝੋਟੀ ਤਿਆਰ ਹੋਊਗੀ। 21,000 ਰੁਪਏ ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਹੋ ਜੂ। ਸੱਜਣੋ, ਬਿਲਕੁਲ ਜਾਇਜ਼ ਡਿਮਾਂਡ ਆ। ਤੇ ਨਹੀਂ ਆਮ ਕੱਟੀਆਂ ਹੋਈਆਂ ਵੱਛੀਆਂ ਹੋਈਆਂ ਇਸ ਉਮਰ ਦੇ ਵਿੱਚ ਵਿੱਚ ਨੂੰ ਤਾਂ 25 30 30 ਹਜ਼ਾਰ ਰੁਪਏ ਆਪਣੇ ਘਰਾਂ ਚੋਂ ਖਾ ਜਾਂਦੀਆਂ। ਆਪਾਂ ਬਾਹਲੀ ਗਿਣਤੀ ਮਿੰਤੀ ਕਰਦੇ ਨਹੀਂ, ਹਨਾ।
ਬਾਕੀ ਸ਼ੌਕੀਨ ਵਾਲੀ ਹੈ ਬਾਈ ਕੱਟੀ, ਕੀ ਚੰਗੀ ਚੀਜ਼ ਦੇ ਮੁੱਲ ਮੰਗਿਆ ਜਾਂਦਾ ਬਾਈ।
ਹਾਂ, ਚੰਗੀ ਚੀਜ਼ ਦਾ ਬਾਕੀ ਮੁੱਲ ਬਾਈ ਕਹਿੰਦਾ ਮੰਗਿਆ ਜਾਂਦਾ ਤੇ ਮੁੱਲ ਵੀ ਸੱਜਣੋ ਬਾਈ ਨੇ ਜਾਇਜ਼ ਮੰਗਿਆ।
ਹਾਂ
ਕੱਟੀ ਦੀਆਂ ਬਰੀਕੀਆਂ ਬਹੁਤ ਆ, ਨਸਾਂ ਨੁਸਾਂ ਨਾ ਪਿੰਡੇ ਤੇ, ਤੇ ਪਤਲੇ ਪਿੰਡੇ ਦੀ ਝੋਟੀ ਤਿਆਰ ਹੋ ਜਾਣਾ। 21,000 ਚੋਂ ਮਾਨਤਾਨ ਹੋ ਜਾਊਗਾ। ਤੇ ਰਾਮ ਹੁਣ ਆ ਗਈ 3 ਨੰਬਰ ਵਾਲੀ ਕੱਟੀ, ਸਵਾ ਸਾਲ ਦੀ ਕੱਟੀ ਆ, ਠੀਕ ਆ, ਦੰਦੋਂ ਖੀਰੀ ਆ, ਠੀਕ ਹੈ।
ਬਾਈ, ਇਹ 1.25 ਸਾਲ ਦੀ ਕੱਟੀ ਹੈ ਵੀ। ਹਾਂਜੀ ਹਾਂ। ਹਾਂ ਹਾਂ ਖੀਰੀ ਬਾਈ, ਕਾਲੀ ਸ਼ਾਹੀ ਇਹ ਹੈ ਪੂਰੀ ਬਾਈ, ਇਹਦੀ ਵਿਖਾ ਦੇ।
ਲਓ ਵੀ ਸੱਜਣੋ, ਕਰੋ ਕਰਾਂ ਦੀ। ਹਾਂ, ਕਾਲੀ ਸ਼ਾਹ ਇਹ ਵੀ ਤੇ ਬਿਲਕੁਲ ਨਿੱਕੇ ਸਿੰਗ ਦੀ ਆ, ਸ਼ੌਕੀਨ ਲਿਆਉਂਦਾ ਬਾਈ ਜਾਨਵਰ, ਜਾਨੀ ਕਿ ਕਹਿਣ ਦਾ ਭਾਵ ਇਹ ਆ ਇੱਕ ਨਾਲ ਦੇ ਇੱਕੋ ਨਾਲ ਦੇ ਸਿੰਗਾਂ ਦੀ ਬਣਾਵਟ ਸੋਹਣੀ ਆ ਤੇ ਚੰਗੀਆਂ ਕੱਟੀਆਂ ਲਿਆ ਬਾਈ ਖੋਲ।
ਚਾਰ ਹੀ ਥਣ ਆ ਬਾਈ, ਕੋਈ ਕਿਸੇ ਗੱਲੋਂ ਸਾਰਿਆਂ ਦੇ ਚਾਰ ਚਾਰ ਹੀ ਥਣ ਹੋਣਗੇ ਬਾਈ।
ਬੇਲ ਬੂਲ ਬਹੁਤ ਵਧੀਆ ਕੱਟੀ ਦੀ, ਇਹ ਵੀ ਵੱਡੀ ਝੋਟੀ ਬਣੂਗੀ ਐਂ ਵੱਡੀ ਮੈਂ, ਕਿਉਂਕਿ ਹੱਡਾਂ ਪੈਰਾਂ ਦੀ ਖੁੱਲੀ ਆ ਕੱਟੀ। ਉਮਰ ਬਾਈ ਨੇ ਦੱਸਿਆ ਜੀ ਸਵਾ ਸਾਲ। ਸੱਜਣੋ ਰੋਕੀ ਮਾੜਾ ਜਿਹਾ ਕਰਾਂ ਦੀ, ਜਿਹੜੀ ਥਣਾਂ ਦੀ ਕੁਆਲਿਟੀ ਆ, ਥਣਾਂ ਦੀ ਕੁਆਲਿਟੀ ਸਾਰਿਆਂ ਨਾਲੋਂ ਲਹਿਦੀ ਆ।
ਬਾਕੀ ਸੀਲ ਬਹੁਤ ਆ ਬਾਈ ਸਾਰਿਆਂ ਹੀ, ਐ ਲੈ ਕੋਈ ਐ ਨਹੀਂ ਵੀ ਡਰਦੀਆਂ ਡੁਰਦੀਆਂ ਜਾਂ ਨਹੀਂ,
ਦੇਖੋ ਜੀ, ਐ ਪਈ ਆ ਵੱਛੀਆਂ ਵਰਗਾ ਹਨਾ, ਥੱਲਿਓਂ ਗੱਦਾ, ਝੋਲੀ ਝਾਲੀ ਇੱਕ ਨੰਬਰ ਆ।
ਨਹੀਂ ਡਰਦੀਆਂ ਡੁਰਦੀਆਂ ਜਾਂ ਨਹੀਂ। ਹੂੰ ਬਾਕੀ ਆ ਦਿਖਾ ਦੇ ਬਾਈ ਸਿੰਗੀ ਸੁੰਗੀ,
ਤੇ ਕੱਟੀ ਦੀ ਖੜਨੀ ਖੁੜਨੀ ਕਰੋ ਚੈੱਕ ਜੀ, ਫੇਸ ਕੁਆਲਿਟੀ ਦੇਖੋ ਤੇ ਚੰਗੀ ਝੋਟੀ ਬਣ ਜਾਣਾ ਇਹਨੇ ਤਿਆਰ ਹੋਏ ਨਾ।
ਗੇੜਾ ਹੋਰ ਕਢਾ ਦਿੰਦੇ।
ਹਾਂ, ਕਢਾ ਦੇ ਗੇੜਾ। ਤੇ ਲਓ ਵੀ ਛੋਟਾ ਸਿੰਗ ਤੇ ਬੇਲ ਬੂਲ ਦੀ ਲੰਮੀ ਆ, ਪੁੜਿਆਂ ਦੀ ਲੰਬਾਈ ਕਰੋ ਚੈੱਕ ਸੱਜਣੋ। ਤੇ ਕਿਉਂਕਿ ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ ਹੈ ਨਾ, ਤੇ ਕੱਟੀ ਦੇ ਅੰਗ ਪੈਰ ਚੰਗੇ ਆ। ਦੇਖੋ ਜੀ, ਬੇਲ ਬੂਲ ਬਹੁਤ ਸੋਹਣੀ ਲੰਮੀ ਧੌਣ, ਬਰੀਕੀਆਂ ਬਹੁਤ ਆ ਕੱਟੀ 'ਚ ਤੇ ਥਣਾਂ ਦੀ ਕੁਆਲਿਟੀ ਤਾਂ ਸਾਰੀਆਂ ਕੱਟੀਆਂ 'ਚੋਂ ਹਾਂ ਲਹਿਦੀ ਆ ਯਾਰ।
ਥਾਣ ਬਾਈ ਬਾਹਲੀ ਗਾਇਬ ਤੇ ਸਾਰਿਆਂ ਦੇ।
ਮੈਂ ਕਹਿੰਦਾ ਲੱਖ ਵਾਲੀ ਮੈਂ ਡੂਢ ਡੂਢ ਲੱਖ ਵਾਲੀ ਮੈਂ, ਅਗਲਾ ਕਹਿੰਦਾ ਹੈ ਨਾ ਪੀੜ੍ਹੀ ਤੇ ਪਾਵਿਆ ਵਰਗਾ ਥਣ।
ਹਾਂ ਹਾਂਜੀ
ਚਲੋ ਹੁਣ ਤਾਂ ਭਾ ਅੱਜ ਕੱਲ੍ਹ ਤਾਂ ਹੁਣ ਤਾਂ ਦੋ ਦੋ ਢਾਈ ਢਾਈ ਜਾਵੜੇ ਮੱਝਾਂ ਦੇ।
ਹਾਂ, ਪੂਰੀ ਬਿੱਥੀ ਤੇ ਲੱਗੇ ਹੋਏ ਬਾਈ, ਐ ਨਹੀਂ ਵੀ ਨਾਲ ਜੀ ਲੱਗੇ ਆ।
ਹਾਂ ਵੀ ਪਰ ਕੱਟੀ 'ਚ ਬਰੀਕੀਆਂ ਬਹੁਤ ਆ, ਕਹਿਣ ਦਾ ਭਾਵ ਨਾੜ ਨਾੜ ਨੂੜ ਜਿਹੜੀ ਜਾਂਦੀਆਂ ਬੱਚੀਆਂ ਵਰਗੂ।
ਯਾਰ ਅਗਲਾ ਕਹਿ ਜਾਂਦਾ ਉਹ ਤਾਂ ਨਾ ਬੰਦੇ ਪਤਾ ਨਹੀਂ ਤਾਂ ਹੈਗੀ ਪਤਾ ਨਹੀਂ, ਉਹ ਤਾਂ M29 ਦੀ ਦੱਸਦੇ ਸੀ ਇਹ।
ਹਾਂ ਅੱਛਾ ਠੀਕ ਆ, ਪਰ ਆਪਾਂ ਕੋਈ ਸੀਮਨ ਦੀ ਉਹ ਨਹੀਂ ਕਰਿਆ ਹੈ ਨਾ, ਕਿਉਂਕਿ ਜਦੋਂ ਆਪਾਂ ਨੂੰ ਕਨਫਰਮ ਨਹੀਂ ਹੈ।
ਹਾਂ ਵੀ ਆਪਾਂ ਤਾਂ ਹੁਣ ਆਪਾਂ ਨੂੰ ਬਾਹਲਾ ਪਤਾ ਨਹੀਂ ਆਪਾਂ ਨੂੰ ਵੀ। ਹਾਂ ਆਪਾਂ ਕੋਈ ਕਹਿੰਦੇ ਨਹੀਂ। ਹਾਂ ਹਾਂ
ਤੇ ਇਹਦੀ ਕੀ ਡਿਮਾਂਡ ਰਹੂ ਵੀਰੇ?
ਇਹ ਵੀ ਬਈ 21 ਜੀ ਮਾਨ ਕਰ ਦਿਆਂਗੇ।
ਇਹ ਵੀ 21 ਚ ਮਾਨਤਾਨ।
ਹਾਂਜੀ ਹਾਂ,
ਲਓ ਵੀ ਸੱਜਣੋ, ਇਹ ਵੀ 21,000 ਰੁਪਏ ਦੇ ਵਿੱਚ ਮਾਨਤਾਨ ਹੋ ਜੂ 3 ਨੰਬਰ ਵਾਲੀ ਕੱਟੀ ਦਾ। ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆਂਗੇ ਗ੍ਰੇਡਰ ਦੇ ਵਿੱਚ ਆਉਂਦੀ ਹੈ ਕੱਟੀ, ਤੇ ਕੱਟੀ ਦੀ ਸਰੀਰ ਦੀ ਬਣਤਰ ਕਰੋ ਚੈੱਕ, ਐਨ ਬੇਲ ਲੰਮੀ।
ਇਹਦਾ ਵੀ ਵੇਟ ਬੂਟ ਦਿਖਾ ਦੇ ਬਈ ਇਹਦਾ ਵੀ।
ਹਾਂ ਸਹੀ ਗੱਲ ਹੈ। ਇਹਦੀ ਕਿੰਨੀ ਉਮਰ ਆ ਰਾਮ?
ਇਹਦੀ ਹੈਗੀ ਆ ਬਈ 16 ਕੁ ਮਹੀਨਿਆਂ ਦੀ।
16 ਮਹੀਨੇ ਉਮਰ ਹੈ, ਦੰਦੋਂ ਖੀਰੀ ਹੈ।
ਹਾਂ ਹਾਂਜੀ ਹਾਂ ਹਾਂ ਬਾਈ,
ਲਿਆ ਫਿਰ ਕਰਾਂ ਦੀ, ਛੋਟਾ ਸਿੰਗ ਬਿਲਕੁਲ ਨਾਲ ਹੀ ਮੋੜੀ ਜਾਂਦੀ ਹੈ ਤੇ ਥਣ ਥੁਣੇ ਦੀ ਵੀ ਕਰਾ ਦਈਏ ਚੈੱਕ, ਰੋਕੀ ਮਾੜਾ ਜਿਹਾ ਕਰਾਂ ਦੀ ਇੱਥੇ।
ਕਰਾ ਦੇ, ਕਰਾ ਦੇ ਬਈ। ਥਣਾ ਥੁਣਾ ਨੂੰ ਤਾਂ ਬਈ ਸਾਰੀਆਂ ਸਾਫ ਆ ਬਈ।
ਮੈਂ ਕਿਹਾ ਝੋਲੀ ਝਾਲੀ ਤਾਂ ਸਹੀ ਗੱਲ ਆ, ਐ ਆ ਬੱਚੀਆਂ ਵਾਂਗੂ ਜਿਵੇਂ ਗੱਭਣ ਹੁੰਦੀ ਹੈ ਨਾ 2-4 ਮਹੀਨਿਆਂ ਦੀ, ਇਸ ਤਰ੍ਹਾਂ ਦੀ ਆ।
ਲੈ ਖੜਦੇ
ਕੁਆਲਿਟੀ ਚੰਗੀ ਹੈ ਇਹਦੀ। ਦੇਖੋ ਜੀ, ਮੱਥੇ ਤੇ ਛੋਟਾ ਜਿਹਾ ਫੁੱਲ ਆ ਬਸ।
ਕੱਟੀਆਂ ਤਾਂ ਬਈ ਤਿੰਨੇ ਸਾਰੀਆਂ ਨੇ ਇੱਕੋ ਜਿਹੀਆਂ ਹੀ ਆ ਬਈ।
ਬਹੁਤ ਸੋਹਣੀ ਬਣਤਰ ਆ ਸਰੀਰ ਦੀ। ਲੈ ਚੱਲ ਬਾਈ, ਸੋਹਣੀ ਪਿੱਠ ਪੁੜੇ ਦੀ ਬਣਾਵਟ ਆ। ਬਾਕੀ ਤੋਰਾ ਤਾਰਾ ਇੱਕ ਨੰਬਰ ਆ, ਕੋਈ ਖੁਚਲੀ ਨਹੀਂ, ਕੋਈ ਲੱਤ ਨਹੀਂ ਭਿੜਦੀ।
ਬਾਕੀ ਰਾਜੀ ਆ ਬਈ, ਲਿੱਸੀ ਲਿੱਸੀ ਜੀ ਨਹੀਂ। ਹਾਂ ਹਾਂ, ਬਾਕੀ ਬਾਕੀ ਰਾਜੀ ਆ, ਲਿੱਸੀਆਂ ਹੀ ਨਹੀਂ ਬਈ ਕਿਸੇ ਪਾਸੇ ਲਾਵਾ ਤਾਂ ਫੇਰ ਵੇਖ ਲਿਆ।
ਤੇ ਥਣਾਂ ਦੀ ਥਣ ਝੋਲੀ ਦੀਆਂ ਕੱਟੀਆਂ ਸਾਰੀਆਂ ਹੀ ਓਕੇ ਆ। ਹਾਂ, ਲਿੱਸੀ ਨਹੀਂ ਗੀ ਕੋਈ ਵੀ, ਐ ਨਾ ਸਮਝੇ। ਐਦੂ ਪਹਿਲਾਂ ਆਪਾਂ ਤਿੰਨ ਕੱਟੀਆਂ ਦਿਖਾਤੀਆਂ, ਚੌਥੀ ਇਹ ਆ। ਤੇ ਇਹਨਾਂ ਵਿੱਚੋਂ ਕੋਈ ਕੱਟੀ ਕੋਈ ਲਿੱਸੀ ਲਾਮੀ ਨਹੀਂ ਬਾਹਲੀ, ਕੋਈ ਐ ਵਧੀਆ ਸੋਹਣੀ ਬਣਤਰ ਆ ਸਰੀਰ ਦੀ। ਕਹਿਣ ਦਾ ਭਾਵ ਓਕੇ ਦੀਆਂ ਰਿਪੋਰਟਾਂ ਐ।
ਹਾਂ,
ਬਸ ਜਿਹੜਾ ਭਰਾ ਲੈ ਗਿਆ ਇਦੂ ਬਾਅਦ ਫਿਰ ਉਹ ਇਹਨਾਂ ਦੀ ਕੇਅਰ ਰੱਖੇ ਤੇ ਇਹਨਾਂ ਦੇ ਝੋਟੀਆਂ ਬਣੀਆਂ ਹੀ ਪਈਆਂ। ਤੇ ਦੇਖੋ ਜੀ, ਬਹੁਤ ਸੋਹਣੀ ਥਣਾਂ ਥੁਣਾਂ ਦੀ ਕੁਆਲਿਟੀ ਏ ਕਲਾਸ ਹੈ, ਬਹੁਤ ਸੋਹਣੀ ਥਣਾਂ ਦੀ ਕੁਆਲਿਟੀ ਆ।
ਮੁੱਲ ਬਾਈ ਇਹਦਾ ਵੀ ਇੱਕੋ ਹੀ ਹੈ।
ਤੇ ਸਿੰਗਾਂ ਦੀ ਬਹੁਤ ਸੋਹਣੀ ਹੈ, ਨਿੱਕਾ ਸਿੰਗ ਆ, ਰਿੰਗ ਸਿੰਗ, ਬੇਲ ਬੂਲ ਦੀ ਲੰਮੀ ਆ।
ਹਾਂ ਕਿਉਂ ਇਹਦਾ ਇਹ ਵਜਨ ਵੁਜਨ ਵੱਧਦਾ ਬਾਈ ਉਦੋਂ ਇਹਦੇ ਨਾਲ ਕੁਛ।
ਹਾਂ, ਨਿੱਗਰ ਆ।
ਹਾਂ, ਇਹਦਾ ਵੀ ਇੱਕ ਹੀ ਕੋਈ ਹੈ, ਇੱਕ ਇੱਕ ਹੀ ਹੈ।
ਹਾਂ, ਇਹਦਾ ਵੀ ਮੁੱਲ 21। ਲਓ ਵੀ ਸੱਜਣੋ, ਬਾਈ ਕਹਿੰਦਾ ਦੜਾ ਹੀ ਆ ਇਹ। ਪਹਿਲੇ ਨੰਬਰ ਵਾਲੀ ਨੂੰ ਛੱਡ ਕੇ ਦੂਜੀਆਂ ਤਿੰਨੇ 21-21 ਹਜ਼ਾਰ ਦੇ ਭਾਅ ਤੇ ਵਿੱਚੋਂ ਮਾਨਤਾਨ ਮੌਕੇ ਤੇ ਬਾਈ ਕਹਿੰਦਾ ਜ਼ਰੂਰ ਕਰਾਂਗੇ।
ਝੋਲੀ ਝੋਲੀ ਦਿਖਾ ਦਿੰਦਾ ਬਾਈ ਇਹਦੀ, ਲੈ ਝੋਲੀ ਦਿਖਾਈ ਆ, ਝੋਲੀ ਦਿਖਾ ਦੇ ਬਈ ਟਿਕਾ ਕੇ।
ਕਰੋ ਕਰਾਂ ਜੀ ਚੈੱਕ ਕਰੋ ਤੁਸੀਂ, 21,000 ਰੁਪਏ ਦੇ ਵਿੱਚ ਸਵਾ ਸਵਾ ਸਾਲ ਦੀਆਂ ਖੀਰੀਆਂ ਕੱਟੀਆਂ, 12-12 13-13 ਮਹੀਨਿਆਂ ਦੀਆਂ, ਤੇ ਬਹੁਤ ਸੋਹਣੀਆਂ ਤੇ ਚੰਗੀਆਂ ਸ਼ੌਕੀਨ ਕੱਟੀਆਂ ਸੱਜਣੋ।
ਹੋਰ
ਇਹ ਵੀ 21 ਚੋਂ ਮਾਨਤਾਨ ਹੋ ਜੂ ਤੇ 3 ਨੰਬਰ ਵਾਲੀ ਵੀ 21 ਚੋਂ ਤੇ 2 ਨੰਬਰ ਵਾਲੀ ਵੀ 21 ਚੋਂ। ਪਹਿਲੇ ਨੰਬਰ ਵਾਲੀ ਨੂੰ ਛੱਡ ਕੇ ਤਿੰਨੇ ਕੱਟੀਆਂ 21-21 ਦੇ ਵਿੱਚ ਮਾਨਤਾਨ ਹੋ ਜੂ। ਸੋਹਣੀ ਪਿੱਠ ਪੁੜਿਆਂ ਦੀ ਬਣਾਵਟ ਹੈ, ਚੰਗੀ ਵੇਲ। ਇਦੋਂ ਅੱਗੇ ਆ ਗਿਆ ਛੋਟਾ ਬੱਚਾ, ਇਹਦੀ ਕਿੰਨੀ ਉਮਰ ਆ ਰਾਮ?
ਇਹ ਵੀ ਹੈਗਾ ਬਾਈ 14 ਕੁ ਮਹੀਨੇ ਦਾ।
14 ਮਹੀਨਿਆਂ ਦਾ, ਠੀਕ ਆ।
ਹਾਂਜੀ ਹਾਂ ਬਾਈ, ਹਾਂ ਹਾਂ ਹਾਂ, ਠੀਕ ਹੈ ਬਾਈ।
ਤੇ ਖੀਰ ਕੋਈ ਇਹ ਦੰਦੋ ਹੈ। ਲਓ ਵੀ ਸੱਜਣੋ, ਕਰਾਂ ਜੀ ਕਰੋ ਚੈੱਕ। ਥਣਾ ਥੁਣਾ ਦੀ ਬਹੁਤ ਸੋਹਣੀ ਕੱਟੀ, ਚਾਰ ਹੀ ਥਣਾ।
ਇਹਦੇ ਬਾਈ ਇਹਦਾ ਇੱਕ ਆਪਾਂ ਦੱਸ ਕੇ ਦੇਣੀ ਹੈ ਅਗਲੇ ਆਪ ਨੂੰ, ਐ ਨਹੀਂ ਕੋਈ ਲਵੇ ਬੰਦਾ ਨਾ ਇਹਦੇ ਆਕਾ ਗੁੰਮੀ ਜੀ ਹੈ, ਜਾਣੀ ਆ ਵੀ ਹੋਈ ਵੀ ਜਾਣੀ ਇਹਨੇ ਫਿੱਸ ਜਾਣਾਗਾ।
ਹਾਂਜੀ, ਅੱਛਾ ਠੀਕ ਆ। ਨਹੀਂ ਠੀਕ ਆ, ਫਿਰ ਇਹ ਤੇਰੀ ਬਾਈ ਖਾਸੀਅਤ ਆ, ਬਹੁਤ ਚੰਗੀ ਗੱਲ ਆ।
ਹਾਂ ਵੀ ਮੁੜ ਕੇ, ਹਾਂ ਮੁੜ ਕੇ ਅਗਲਾ ਕਹੇ ਦੱਸਿਆ, ਹਾਂ ਦੱਸਿਆ ਨਹੀਂ।
ਛੋਟੀ ਜਿਹੀ ਬਾਈ ਕਹਿੰਦਾ ਵੀ ਗੁੰਮੀ ਆ ਇੱਕ ਪਾਸੇ।
ਹਾਂ ਹਾਂ, ਆ ਵੀ ਇੱਧਰ ਤਾਂ ਫਿੱਸ ਗਈ, ਇੱਧਰ ਵੀ ਸੀਗੀ ਬਈ, ਆ ਵੀ ਇੱਧਰ ਤਾਂ ਫਿੱਸ ਗਈ।
ਠੀਕ ਆ, ਆ ਜਾਣਾ ਆਰਾਮ ਤਾਂ ਕੋਈ ਊਂ ਵੱਡੀ ਗੱਲ ਨਹੀਂ ਹੁੰਦੀ, ਆ ਤਾਂ ਜਾਣਾ ਆਰਾਮ, ਪਰ ਜਿਹੜੀ ਚੀਜ਼ ਸੱਜਣੋਂ ਦੱਸੀ ਚੰਗੀ ਹੈ ਨਾ ਪਹਿਲਾਂ, ਕਿਉਂਕਿ ਮਗਰੋਂ ਅਗਲਾ ਜਦੋਂ ਘਰੇ ਆ ਜੇ ਤਾਂ ਫਿਰ ਸਵਾਦ ਨਹੀਂ ਰਹਿੰਦਾ ਗੱਲ ਦੇ ਵਿੱਚ।
ਹਾਂ ਵੀ ਹਾਂ ਹੋਰ ਹਾਂ, ਬਾਕੀ ਥਣਾ ਥੁਣਾ ਨੂੰ ਬਈ ਦਿਖਾ ਦੇ, ਸਿੰਗੀ ਸੁੰਗੀ ਦਿਖਾ ਦੇ।
ਅਗਲਾ ਕਹਿੰਦਾ ਯਾਰ ਤੂੰ ਦੂਰੋਂ ਨੇੜੋਂ ਭਰਾ ਕੰਮ ਛੱਡ ਕੇ, ਅੱਜ ਕੱਲ੍ਹ ਹਰੇਕ ਦਾ ਬਿਜੀ ਸ਼ਡਿਊਲ ਆ, ਕੰਮ ਧੰਦਾ ਛੱਡ ਕੇ ਅਗਲਾ ਆਉਂਦਾ ਤੇ ਆਇਆ ਨੂੰ ਕੁਛ ਹੋਰ ਨਿਕਲੇ।
ਹਾਂ ਬਾਕੀ ਮੂੰਹ ਮੱਥੇ ਦੀ ਬਾਹਲੀ ਵਧੀਆ ਬਈ।
ਪਰ ਜਿਹੜੀ ਕੱਟੀ ਦੀ ਕੁਆਲਿਟੀ ਆ, ਮੱਥੇ ਮੁੱਥੇ ਦੀ ਹੈ, ਭਾਰੀ ਹੈ ਤੇ ਬਸ ਕੱਲੀ ਗੁੰਮੀ ਜ਼ਰੂਰ ਹੈ ਇਹਦੇ, ਤੇ ਸਰੀਰ ਦੀ ਬਣਤਰ ਸੋਹਣੀ ਹੈ ਤੇ ਥੱਲੇ ਝੋਲੀ ਹੈ ਜਿਹੜੀ ਇੱਕ ਨੰਬਰ ਆ, ਪਤਲਾ ਮਾਸ ਆ, ਚਾਰ ਥਣ ਆ, ਫੋੜ ਛਾਂਗ ਪੂਰਾ ਨਹੀਂ।
ਹਾਂਜੀ ਹਾਂ, ਕੁਆਲਿਟੀ ਬਾਈ ਬਾਕੀ। ਹਾਂ ਬਾਕੀ ਥਣਾ ਥੁਣਾ ਦੀ ਦਿਖਾ ਦੇ ਬਾਈ। ਬਾਕੀ ਪਤਲੇ ਪਿੰਡੇ ਦੀ ਹੈ ਬਾਈ ਯਾਰ, ਕੱਟੀ ਦੀ ਕੁਆਲਿਟੀ ਪੂਰੀ ਹੈ ਬਾਈ।
ਹਾਂ, ਪਤਲੇ ਪਿੰਡੇ ਦੀ ਹੈ। ਲੈ ਚੱਲ, ਕੁਆਲਿਟੀ ਇੱਕ ਨੰਬਰ ਆ, ਕੁਆਲਿਟੀ 'ਚ ਕੋਈ ਕਮੀ ਨਹੀਂ ਗੀ, ਕਿਉਂਕਿ ਥਣ ਝੋਲੀ ਦੀ ਬਹੁਤ ਸੋਹਣੀ ਸਾਫ਼ ਹੈ, ਛੋਟਾ ਫੇਸ ਆ।
ਹਾਂ ਕੁਆਲਿਟੀ ਵਾਂਗੂ ਕੋਈ ਘਾਟ ਨਹੀਂ। ਹਾਂ ਪੂਛ ਵੀ ਥੋੜੇ ਵਾਲੀ ਚਿੱਟੇ ਆ ਬਾਈ।
ਹਾਂ, ਬਾਕੀ ਤੋਰਾ ਤਾਂ ਇੱਕ ਨੰਬਰ ਆ। ਲੈ ਚੱਲ ਕਰਾਂ ਦੀ ਬਾਈ।
ਹਾਂ ਹਾਂ,
ਪਤਲੇ ਪਿੰਡੇ ਦੀ ਬਰੀਕੀਆਂ ਕੱਟੀ ਚ ਪੂਰੀਆਂ। ਤੇ ਜਿਹੜੀ ਗੱਲ ਬਸ ਬਾਈ ਨੇ ਪਹਿਲਾਂ ਦੱਸਤੀ, ਪਰ ਇਹ ਅੱਜ ਕੱਲ ਟਾਈਮ ਇਹੋ ਜਿਹਾ ਸੱਜਣੋ, ਕੋਈ ਵੀ ਨਹੀਂ ਦੱਸਦਾ ਜੇ ਆਪਾਂ ਕਹੀਏ, ਕਿਉਂਕਿ ਆਪਾਂ ਨੂੰ ਤਸੱਲੀ ਨਿਰਖ ਕਰਨ ਦਾ ਤੁਹਾਡਾ ਫਰਜ਼ ਬਣਦਾ ਕਿਤੋਂ ਵੀ ਆਪਾਂ ਪਸ਼ੂ ਲੈਂਦੇ ਆ।
ਹਾਂ ਹਾਂ ਬਾਈ। ਬਾਕੀ ਹੋਰ ਬਾਈ ਸਾਰਿਆਂ ਦੇ ਆਪਣੀ ਗਾਰੰਟੀ ਆ, ਕਿਸੇ ਦੇ ਕੋਈ ਫੋੜਾ ਫੈਂਸੀ, ਕਿਸੇ ਦੇ ਕੁਛ ਨਹੀਂ ਬਾਈ।
ਹਾਂ ਹੋਰ ਸਰ, ਹਾਂ ਨਹੀਂ ਠੀਕ ਹੈ।
ਹਾਂ, ਇਹਦੀ ਵੀ 18 ਚੋਂ ਕਰ ਦਿਆਂਗੇ ਮਾਨ ਤਾਂ।
ਇਹਦੀ ਫਿਰ ਕੀ ਡਿਮਾਂਡ ਰਹੂ ਰਾਮ? 18 ਚੋਂ ਮਾਨਤਾਨ।
ਹਾਂ ਹਾਂ, 18 ਚੋਂ
ਠੀਕ ਹੈ। ਲਓ ਵੀ ਸੱਜਣੋ, ਇਹ ਮਿਲ ਜੂ ਤੁਹਾਨੂੰ 18,000 ਰੁਪਈਏ ਦੀ, ਵਿੱਚੋਂ ਮਾਨਤਾਨ ਬਾਈ ਕਹਿੰਦਾ ਖੁੱਲਾ ਕਰ ਦਾਂਗੇ। ਇਹ ਦੋ ਅੱਗੇ ਆ ਗਏ ਛੋਟੇ ਦੋ ਬੱਚੇ, ਇਹਨਾਂ ਦੀ ਕੀ ਡਿਮਾਂਡ ਆ ਬਾਈ?
ਬਾਈ। ਇਹ 1 ਸਾਲ ਦੀ ਉਮਰ ਹੈ ਇਹ।
1 ਸਾਲ ਦੀ ਉਮਰ ਆ, 14,000 ਦੇ ਵਿੱਚ ਮਾਨਤਾਨ ਹੋ ਜੂ।
ਹਾਂ, ਇਹ 14,000 ਚ ਮਾਨ ਕਰ ਦਿਆਂਗੇ।
ਖੋਲੀ ਨਾ, ਇਹ ਤਾਂ ਫਿਰ ਟੱਪੀ ਜਾਂਦੀਆਂ।
ਹਾਂ
ਇਹਦੀ ਉਮਰ ਦੱਸ ਦੇ ਕਿੰਨੀ ਆ?
ਹਾਂ ਹਾਂ, ਇਹਦੀ ਉਮਰ ਬਸ 10 11 ਕੁ ਮਹੀਨਿਆਂ ਦੀ ਹੈ ਬਾਈ।
ਬਾਹੋ ਇੱਧਰ ਹੋ ਜੀ ਕਰਾਂ ਦੀ, ਆਪਾਂ ਥਣ ਝੋਲੀ ਕਰਾ ਦਈਏ ਚੈੱਕ।
ਹਾਂ,
ਚਾਰ ਚਾਰ ਹੀ ਥਣ ਆ ਬਾਈ ਕਹਿੰਦਾ, ਫੋੜ ਛਾਂਗ ਭੋਰਨ।
ਇਹ 13 ਚ ਮਾਨ ਕਰ ਦਿਆਂਗੇ ਬਾਈ ਇਹਦਾ।
ਇਹਦਾ 13 ਦੇ ਵਿੱਚ ਮਾਨਤਾਨ ਹੋ।
ਉਹਦਾ 14 ਚ, ਇਹਦਾ 13 ਚ।
ਲਓ ਵੀ ਸੱਜਣੋ, ਸਿੰਘ ਜਮਾਂ ਹੀ ਨਾਲੋਂ ਮੋੜੀ ਜਾਂਦਾ, ਛੋਟਾ ਬੱਚਾ, ਤੇ ਬਾਈ ਕਹਿੰਦਾ ਵੀ ਇਹ 13,000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ। ਤੇ ਜਿਹੜੀ ਆਹ ਕੱਟੀ ਹੈ, ਇਹ ਹੈਗੀ ਸਾਲ ਦੀ ਆ, ਸਾਲ ਦੀ ਆ ਇਹ ਕੱਟੀ ਬਾਈ ਕਹਿੰਦਾ।
ਹਾਂ, ਇਹ ਸਾਲ ਦੀ ਬਾਈ।
ਤੇ ਥਣ ਚਾਰ ਹੀ ਆ, ਫੋੜ ਛਾਂਗ ਪੂਰਾ ਨਹੀਂ, ਪੂਰੇ ਵਿਰਲੇ ਵਿਰਲੇ ਥਣ ਆ।
ਬਾਕੀ ਤੋਰੇ ਤੋਰੇ ਦੇ ਪੂਰੇ ਇੱਕ ਨੰਬਰ ਆ, ਵਿਖਾ ਵੀ ਦਿੰਨੇ ਆਪਾਂ ਤੋਰ ਕੇ, ਹੋਰ ਆਪਾਂ ਦਿਖਾ ਦਿੰਨੇ ਮੁੜ ਕੇ ਰਹਿ ਤੋਰੀਆਂ ਨਹੀਂ।
ਤੋਰੇ ਤਾਰੇ ਦੀ ਇੱਕ ਨੰਬਰ ਚੱਲ ਖੋਲ ਦੇ, ਫਿਰ ਖੋਲ ਦੇ, ਤੋਰ ਦੇ, ਜੋੜ ਕੋਈ ਤੋਰ ਦੇ ਭਾਵੇਂ।
ਹਾਂ ਹਾਂ, ਤੋਰ ਹੀ ਦਿੰਨੇ ਆਪਾਂ ਮੜ ਗਏ ਮਿੰਟ ਚ।
ਇਹ ਸਾਲ ਦੀ ਉਮਰ ਹੈ ਜੀ, ਤੇ ਬਾਈ ਕਹਿੰਦਾ ਵੀ ਇਹਦਾ 14,000 ਦੇ ਵਿੱਚੋਂ, 14,000 ਦੇ ਵਿੱਚੋਂ ਸੱਜਣੋ ਮਾਨਤਾਨ ਹੋ ਜੂ।
ਹਾਂ ਹਾਂ ਬਾਈ, ਤੋਰੇ ਤੋਰੇ ਨੂੰ ਬਾਈ ਇੱਕ ਨੰਬਰ ਆ ਲੈ,
ਤੋਰਾ ਤੋਰਾ ਇੱਕ ਨੰਬਰ ਆ, ਘੋੜੀ ਵਰਗੀਆਂ ਲੱਗ ਰੰਗੇ।
ਤਾਂ ਹੀ ਕਹਿੰਦਾ ਐ ਨਹੀਂ ਵੇੜਾ ਕਹਿੰਦਾ ਹੁਣ ਲੱਤਾਂ ਐ ਭੜਦੀਆਂ ਹੋਣਗੀਆਂ।
ਹਾਂ ਹਾਂ ਵੀ ਕਿਸੇ ਸਹੀ ਗੱਲ ਆ ਬਾਈ ਦੀ।
ਹਾਂ
ਬਾਈ ਕਹਿੰਦਾ ਵੀ ਤੋਰ ਹੀ ਦਿੰਦੇ, ਅਗਲਾ ਕੁੱਖ ਨਹੀਂ ਹੰਬਗਾਂ ਜਿਹੀਆਂ ਐਂ ਜਾਂਦੀਆਂ, ਇਹ ਤਾਂ ਕਾਰ ਵਾਂਗੂ। ਲੈ ਚੱਲ ਕਰਾਂ ਦੀ। ਤੋਰਾ ਤਾਰਾ ਇੱਕ ਨੰਬਰ ਸੱਜਣੋ, ਥਣ ਝੋਲੀ ਦੀਆਂ ਪਾਸ ਆ, ਚਾਰ ਚਾਰ ਹੀ ਥਣ ਆ। ਕਿਸੇ ਪਸ਼ੂ ਦੇ ਤੁਹਾਨੂੰ ਵਾਧੂ ਫੋੜ ਛੰਗ, ਕੋਈ ਵਾਧੂ ਥਣ ਕੁਛ ਨਹੀਂ ਮਿਲੂਗਾ, ਸਿਰਫ ਇੱਕ ਕੱਟੀ ਦੇ ਇੱਕ ਗੰਢ ਉਹ ਬਾਈ ਨੇ ਦੱਸਤੀ ਹੈ।
ਆਇਆ ਲੈ ਵੇਖ ਬਾਈ,
ਲਓ ਵੀ ਇਹ ਤਾਂ ਫੜੀਆਂ ਨਹੀਂ ਜਾਣਗੀਆਂ, ਮੈਂ ਕਹਿੰਦਾ ਬਈ ਹੋਰ 10 ਦਿਨਾਂ ਨੂੰ, ਹੈ ਨਾ।
ਸਹੀ ਗੱਲ ਆ ਬਈ, ਚੰਗੀ ਫੀਡ ਫੂਡ।
ਸਹੀ ਗੱਲ ਹੈ, ਜੇ ਕੋਈ ਚੰਗੀ ਸੰਭਾਈ ਕਰ ਲੇ ਇਹ ਭਾਅ 'ਚ ਕੋਈ ਨਹੀਂ ਸੱਜਣੋ ਦੰਦਾ ਕੱਟੀਆਂ।
ਹਾਂ
ਆਹ ਮਿਲ ਜੂਗੀ 13,000 ਰੁਪਏ ਦੇ ਵਿੱਚ, ਤੇ ਜਿਹੜੀ ਆ ਸਾਲ ਦੀ ਉਹ ਕੱਟੀ ਹੈ ਇਹ ਮਿਲ ਜੂਗੀ ਤੁਹਾਨੂੰ 14,000 ਰੁਪਏ ਦੇ ਵਿੱਚ। ਬਾਕੀ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ।
ਬਸ ਆਹ 11 ਕੁ ਦੀ ਹੋਊ ਬਾਈ, ਆਹ 11 ਕੁ ਮਹੀਨਿਆਂ ਦੀ ਹੋਊ ਬਸ, ਇਹਨਾਂ ਮਹੀਨੇ ਕੁ ਦਾ ਹੀ ਫਰਕ ਹੈ ਇੱਧਰ ਉੱਧਰ।
ਹਾਂਜੀ ਹਾਂ ਹਾਂ, ਬਸ ਉਮਰ ਤਾਂ ਠੀਕ ਹੀ ਉਮਰ।
ਹਾਂ,
ਤੇ ਫਿਰ ਆਹ ਨੰਬਰ ਬੋਲਦੇ ਆ ਉਹਦਾ ਦੁਬਾਰਾ।
98725 31897 ਬਾਈ।
ਠੀਕ ਹੈ ਜੀ, 9872531897 ਸੱਜਣੋ ਬਾਈ ਦਾ ਨੰਬਰ ਹੈ। ਤੇ ਅੱਜ ਦੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ 4 ਤੇ 2 6 ਤੇ 7 ਨਗ ਦਿਖਾਤੇ ਆ। ਸੱਤੇ ਨਗ ਵਧੀਆ ਸੋਹਣੇ ਟੌਪ ਦੇ। ਜਿਹੜੇ ਪਹਿਲੇ 4 ਆਪਾਂ ਜਾਨਵਰ ਤੁਹਾਨੂੰ ਦਿਖਾਏ ਆ, ਫੇਰ ਨਿਗਾਹ ਮਰਾ ਦਿੰਦੇ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਜਿਹੜਾ ਵੀ ਪਸ਼ੂ ਸੱਜਣੋ ਤੁਹਾਡੇ ਪਸੰਦ ਹੋਵੇ ਤੇ ਉਹਦੀ ਨਿਰਖ ਪਰਖ ਤਸੱਲੀ ਤੁਸੀਂ ਕਰਨੀ ਹੈ। ਤੇ ਦੇਖੋ ਜੀ, ਆਪਾਂ ਤੁਹਾਨੂੰ ਐ ਕੁਆਲਿਟੀ ਹਰੇਕ ਪੱਖ ਦੇ ਵਿੱਚੋਂ ਵੀਡੀਓ ਤੁਹਾਨੂੰ ਬਣਾਤੀ ਵਧੀਆ।
ਤੇ ਦੇਖੋ, ਬਹੁਤ ਸੋਹਣੀਆਂ ਚੰਗੀਆਂ ਸ਼ੌਕੀਨ ਕੱਟੀਆਂ ਤੇ ਰੇਟ ਬਾਈ ਨੇ ਵੀਡੀਓ ਦੇ ਵਿੱਚ ਕਰਿਆ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਦੇ ਕੋਈ ਵੀ ਨਗ ਪਸੰਦ ਹੋਵੇ ਤੇ ਆਪਦੀ ਤਸੱਲੀ ਨਿਰਖ ਪਰਖ ਸੱਜਣੋ ਤੁਸੀਂ ਕਰਨੀ ਹੈ। ਤੇ ਜੇ ਵੀਡੀਓ ਆਪਣੀ ਚੰਗੀ ਲੱਗੇ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਦੇਖੋ ਕੱਟੀ ਆਪਾਂ 4 ਨੰਬਰ ਵਾਲੇ ਦੇ ਥਣ ਝੋਲੀ ਐ ਮੋਟੇ ਮੋਟੇ ਥਣ, ਸਾਰੀਆਂ ਚੋਂ ਆਲੇ ਕੱਟੀ ਆ। ਕੱਲਾ ਗ੍ਰੇਡਰ ਬਸ ਆਪਣਾ ਸ਼ਬਦ ਵਰਤਿਆ ਜਾਂਦਾ ਜਦੋਂ ਫੁੱਲ ਆ ਜੇ, ਪਰ ਜਿਹੜੀ ਦੀ ਕੱਟੀ ਦੇ ਅੰਗ ਢੰਗ ਆ, ਖੁੱਲੇ ਹੱਡਾਂ ਦੀ ਆ, ਪੇਟ ਵਾਲੀ ਆ, ਜਿਵੇਂ ਵੱਛੀਆਂ ਅਗਲਾ ਕਹਿੰਦਾ ਗਾਂ ਦੁੱਧ ਵਾਲੀ ਹੋਵੇ।
ਉਹ ਵਿਕਰੀ ਤਾਂ ਉਨੀ ਹੋ ਜਾਂਦੀ ਹੈ ਬਈ ਸਾਰਿਆਂ ਦੀ ਯਾਰ।
ਹਾਂ, ਸਹੀ ਗੱਲ ਆ।
ਹਾਂ।
ਤੇ ਬਹੁਤ ਸਾਫ ਸੁਥਰੇ ਜਾਨਵਰ ਆ ਤੇ ਬਿਲਕੁਲ ਜਾਇਜ਼ ਰੇਟ ਆ ਬਾਈ ਦੇ। ਤੇ ਜਿਹੜੇ ਵੀ ਭਰਾ ਦੇ ਪਸੰਦ ਹੋਏ ਤੇ ਸੱਜਣੋ ਬਾਈ ਦੇ ਕਾਲ ਕਰ ਲਿਓ, ਬਾਈ ਦਾ ਨੰਬਰ ਚੱਲੀ ਜਾਂਦਾ ਉੱਪਰ ਸਕਰੀਨ ਦੇ। ਮਿਲਦੇ ਆ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।